ਬਾਬਾ ਦੀਪ ਸਿੰਘ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ ਬਹੁਤ ਹੀ ਵਿਲੱਖਣ, ਅਤੁੱਟ ਅਤੇ ਗਹਿਰੇ ਆਤਮਿਕ ਸੈਨਿਕ ਸਬੰਧਾਂ ਨਾਲ ਭਰਿਆ ਹੋਇਆ ਹੈ। ਇਹ ਰਿਸ਼ਤਾ ਸਿਰਫ ਗੁਰਸਿੱਖ ਗੁਰੂ ਦਾ ਨਹੀਂ ਸੀ, ਸਗੋਂ ਮਰਦਾਂ ਵਾਲੇ ਸੂਰਮੇ ਨੂੰ ਤਿਆਰ ਕਰਨ ਵਾਲੇ ਗੁਰੂ ਅਤੇ ਉਸ ਦੇ ਅਟਲ ਸਿਪਾਹੀ ਦਾ ਸੀ। ਬਾਬਾ ਦੀਪ ਸਿੰਘ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ ਗੁਰੂ ਦੇ ਸਿੱਧੇ ਸਿੱਖ ਬਚਪਨ ਵਿੱਚ ਹੀ ਗੁਰੂ ਦੇ ਦਰ ਤੋਂ ਜੋੜ। ਬਾਬਾ ਦੀਪ ਸਿੰਘ ਜੀ ਨੌਜਵਾਨੀ ਵਿੱਚ ਹੀ ਆਨੰਦਪੁਰ ਸਾਹਿਬ ਗਏ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਰਹੇ। ਗੁਰੂ ਸਾਹਿਬ ਨੇ ਉਹਨਾਂ ਦੀ ਨਿਮਰਤਾ, ਸੇਵਾ ਅਤੇ ਬੁੱਧੀਮਤਾ ਵੇਖ ਕੇ ਉਹਨਾਂ ਨੂੰ ਆਪਣੇ ਨਜ਼ਦੀਕੀ ਸਿੱਖਾਂ ਵਿੱਚ ਸ਼ਾਮਲ ਕੀਤਾ। ਵਿਦਿਆ ਦੇ ਸਿੱਧੇ ਵਾਰਸ ਦੋਵੇਂ, ਮਾਨਸਿਕ ਤੇ ਜੰਗੀ ਸਿੱਖਿਆ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਦੋ ਤਰ੍ਹਾਂ ਦੀਆਂ ਸਿੱਖਿਆਵਾਂ ਬਖਸ਼ੀਆਂ: ਗੁਰਮਤਿ ਅਤੇ ਧਾਰਮਿਕ ਗਿਆਨ, ਬਾਣੀ, ਕਵਿਤਾ, ਅਸ਼ਤਰ ਸ਼ਾਸਤਰ ਦਾ ਪਾਠ, ਸੈਨਿਕ ਸਿੱਖਿਆ, ਤਲਵਾਰਬਾਜ਼ੀ, ਨੇਜ਼ਾਬਾਜ਼ੀ, ਗੁਰਸੂਰਤਾ ਅਤੇ ਜੰਗ ਦੀ ਕਲਾ। ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਸੰਸਕਾਰ, ਸੋਰਨੈ ਖਾਲਸਾ ਪੰਥ ਸਿਰਜਣਾ
ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਤ੍ਰਿਨ ਗੁਰੂ ਦੇ ਹੁਕਮ ਦਾ ਸੱਚਾ ਪਾਲਕ, ਸਿਰ ਦੇਣਾ ਪਰ ਧਰਮ ਤੋਂ ਪਿੱਛੇ ਨਹੀਂ ਹਟਣਾ।
ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਅਤੇ ਸਿੱਖਿਆ ਨੇ ਬਾਬਾ ਜੀ ਨੂੰ ਉਹ ਅਟਲ ਨਿਸ਼ਚਾ ਬਖਸ਼ਿਆ, ਜਿਸ ਕਰਕੇ ਉਹ ਦੁਨੀਆ ਵਿੱਚ ਸਿਰ ਦੇ ਕੇ ਵੀ ਜਿੱਤਣ ਵਾਲਾ ਸੂਰਮਾ ਬਣੇ। ਜਦ ਗੁਰੂ ਸਾਹਿਬ ਕਹਿੰਦੇ ਹਨ, "ਚਿੜੀਆਂ ਨਾਲੋਂ ਮੈਂ ਬਾਜ ਤੜਾਉਂ", ਤਾਂ ਬਾਬਾ ਦੀਪ ਸਿੰਘ ਜੀ ਉਹਨਾਂ ਵਿੱਚੋਂ ਸਿੱਖ ਨਹੀਂ ਸਨ ਜਿਨ੍ਹਾਂ ਨੇ ਇਹ ਬਾਣੀ ਨੂੰ ਅਸਲ ਵਿੱਚ ਜੀਵਨ ਵਿੱਚ ਉਤਾਰਿਆ। ਗੁਰੂ ਦੀ ਬਾਣੀ ਦੇ ਲੇਖਕ ਤਿਆਰ ਕਰਨ ਵਿੱਚ ਮਹੱਤਵਪੂਰਨ ਯੋਗਦਾਨ। ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਤੇ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਤ ਕਾਰਜ ਵਿੱਚ ਵੀ ਸਹਿਯੋਗ ਦਿੱਤਾ।
ਇਸ ਨਾਲ ਉਹਨਾਂ ਦਾ ਰਿਸ਼ਤਾ ਸੈਨਿਕ ਤੋਂ ਇਲਾਵਾ ਬਾਣੀ ਰੂਹਾਨੀ ਪੱਧਰ 'ਤੇ ਵੀ ਗਹਿਰਾ ਬਣਿਆ। ਗੁਰੂ ਦੀ ਮਰਜ਼ੀ ਦੇ ਸੂਰਮੇ, ਜ਼ਿੰਦਗੀ ਗੁਰੂ ਲਈ, ਸ਼ਹਾਦਤ ਧਰਮ ਲਈ। ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਨੇ ਹੀ ਬਾਬਾ ਜੀ ਨੂੰ ਉਹ ਤਾਕਤ ਦਿੱਤੀ ਜਿਸ ਨਾਲ ਉਹਨਾਂ ਨੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਲਈ, ਹਰਿਮੰਦਰ ਸਾਹਿਬ ਦੀ ਮੁਕਤੀ ਲਈ ਆਪਣਾ ਸਿਰ ਤੱਕ ਸਮਰਪਣ ਕਰ ਦਿੱਤਾ।
ਉਹਨਾਂ ਦੀ ਸ਼ਹਾਦਤ ਗੁਰੂ ਦੀਆਂ ਸਿੱਖਿਆਵਾਂ ਦਾ ਜੀਵੰਤ ਪ੍ਰਮਾਣ ਹੈ।
ਬਾਬਾ ਦੀਪ ਸਿੰਘ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ। ਰਿਤ ਗੁਰੂ ਸਿੱਖ ਸੂਰਮਾ ਮਾਰਗਦਰਸ਼ਕ, ਬਾਣੀ ਵੀਰਤਾ, ਅਟਲ ਨਿਸ਼ਚੇ ਦੇ ਦੋ ਹਿੱਸੇ। ਇਹ ਰਿਸ਼ਤਾ ਪੂਰੇ ਸਿੱਖ ਇਤਿਹਾਸ ਵਿੱਚ ਅਦਭੁਤ ਸ਼ਰਧਾ, ਸੇਵਾ ਅਤੇ ਬਲੀਦਾਨ ਦਾ ਪ੍ਰਤੀਕ ਹੈ।